ਲੁਧਿਆਣਾ ਦੇ ਥਾਣਾ ਡਾਬਾ ਪੁਲਿਸ ਨੇ ਚਾਰ ਸਾਲ ਦੇ ਬੱਚੇ ਦੇ ਨਾਲ ਰੇਪ ਮਾਮਲੇ ਦੇ ਵਿੱਚ ਫਰਾਰ ਆਰੋਪੀ ਦੀ ਗ੍ਰਿਫਤਾਰੀ ਲਈ ਦੋ ਲੱਖ ਰੁਪਏ ਦਾ ਇਨਾਮ ਰੱਖਿਆ ਸੀ, ਜਿਸ ਦੇ ਚਲਦਿਆਂ ਥਾਣਾ ਮੁਖੀ ਡਾਬਾ ਦੇ ਵੱਲੋਂ ਇੱਕ ਟੀਮ ਬਣਾ ਕੇ ਆਰੋਪੀ ਦੀ ਭਾਲ ਦੇ ਲਈ ਰਵਾਨਾ ਹੋਈ ਸੀ। ਪਰ ਇਸ ਵਿਚਾਲੇ ਆਰੋਪੀ ਦੀ ਗ੍ਰਿਫਤਾਰੀ ਦੀ ਚੱਲ ਰਹੀਆਂ ਖਬਰਾਂ ਤੇ ਪੁਲਿਸ ਨੇ ਇਸ ਦਾ ਖੰਡਨ ਕੀਤਾ ਅਤੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਹਾਲੇ ਕੋਈ ਵੀ ਉਹਨਾਂ ਦੇ ਕੋਲ ਜਾਣਕਾਰੀ ਨਹੀਂ ਮਿਲੀ ਹੈ। ਜੋ ਖਬਰਾਂ ਚੱਲ ਰਹੀਆਂ ਹਨ ਉਹ ਝੂਠੀਆਂ ਹਨ ਅਤੇ ਇਸ ਬਾਬਤ ਜਦੋਂ ਕੋਈ ਜਾਣਕਾਰੀ ਸਾਹਮਣੇ ਆਵੇਗੀ, ਉਦੋਂ ਮੀਡੀਆ ਸਾਹਮਣੇ ਜ਼ਰੂਰ ਰੱਖੀ ਜਾਵੇਗੀ।
ਨੂੰ ਵੀ ਦਿਖਾ।
ਹਾਂਜੀ।
ਅ, ਸਰ, ਇੱਕ ਦੱਸਿਆ ਜਾ ਰਿਹਾ ਨੇਪਾਲ ਬਾਰਡਰ ਤੋਂ ਜਿਹੜਾ ਰ- ਰੇਪ ਦਾ ਆਰੋਪੀ ਹੈਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜਿੱਤੇ ਦੋ ਲੱਖ ਰੁਪਏ ਜੁਰਮਾਨਾ ਵੀ ਰੱਖਿਆ ਸੀ।
ਇੱਕ ਮੁਕੱਦਮਾ ਇੱਕ ਸੌ ਦਸ ਨੰਬਰ ਮਿਤੀ ਉਨੱਤੀ ਬਾਰਾਂ ਤੇਈ ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ ਚਾਰ ਸਾਢੇ ਚਾਰ ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਤਵ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ।
ਹਾਂਜੀ।
ਜਿਸ ਦੇ ਸਬੰਧ ਵਿੱਚ ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ ਉਨੱਤੀ ਬਾਰਾਂ ਤੇਈ ਦਾ ਜੀ।
ਅੱਛਾ ਜੀ।
ਹਾਂਜੀ। ਇੱਕ
ਇਹਦੇ 'ਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਕਹਿਣ ਦਾ ਮਤਲਬ ਹਜੇ ਅਰੈਸਟ ਨਹੀਂ ਹੋਇਆ?
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ ਨੇ।
ਤੇ ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਕੀ ਲੱਗਦਾ ਫੜ ਲਿਆ ਗਿਆ?
ਹਾਂ, ਉਹ- ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ, ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਸਾਨੂੰ ਦਿੱਤੀ ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਜੀ। ਹਾਲੇ ਨਹੀਂ ਫੜਿਆ ਗਿਆ? ਜਿਹੜੀਆਂ ਅਖਬਾਰਾਂ 'ਤੇ ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਫੇਕ ਹੈ ਜੀ।
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ ਇਸ ਸੰਬੰਧੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ। ਲੁਧਿਆਣਾ ਦੇ ਥਾਣਾ ਡਾਬਾ ਪੁਲਿਸ ਨੇ ਚਾਰ ਸਾਲ ਦੇ ਬੱਚੇ ਦੇ ਨਾਲ ਰੇਪ ਮਾਮਲੇ ਦੇ ਵਿੱਚ ਫਰਾਰ ਆਰੋਪੀ ਦੀ ਗ੍ਰਿਫਤਾਰੀ ਲਈ ਦੋ ਲੱਖ ਰੁਪਏ ਦਾ ਇਨਾਮ ਰੱਖਿਆ ਸੀ, ਜਿਸ ਦੇ ਚਲਦਿਆਂ ਥਾਣਾ ਮੁਖੀ ਡਾਬਾ ਦੇ ਵੱਲੋਂ ਇੱਕ ਟੀਮ ਬਣਾ ਕੇ ਆਰੋਪੀ ਦੀ ਭਾਲ ਦੇ ਲਈ ਰਵਾਨਾ ਹੋਈ ਸੀ। ਪਰ ਇਸ ਵਿਚਾਲੇ ਆਰੋਪੀ ਦੀ ਗ੍ਰਿਫਤਾਰੀ ਦੀ ਚੱਲ ਰਹੀਆਂ ਖਬਰਾਂ ਤੇ ਪੁਲਿਸ ਨੇ ਇਸ ਦਾ ਖੰਡਨ ਕੀਤਾ ਅਤੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਹਾਲੇ ਕੋਈ ਵੀ ਉਹਨਾਂ ਦੇ ਕੋਲ ਜਾਣਕਾਰੀ ਨਹੀਂ ਮਿਲੀ ਹੈ। ਜੋ ਖਬਰਾਂ ਚੱਲ ਰਹੀਆਂ ਹਨ ਉਹ ਝੂਠੀਆਂ ਹਨ ਅਤੇ ਇਸ ਬਾਬਤ ਜਦੋਂ ਕੋਈ ਜਾਣਕਾਰੀ ਸਾਹਮਣੇ ਆਵੇਗੀ, ਉਦੋਂ ਮੀਡੀਆ ਸਾਹਮਣੇ ਜ਼ਰੂਰ ਰੱਖੀ ਜਾਵੇਗੀ।
ਨੂੰ ਵੀ ਦਿਖਾ।
ਹਾਂਜੀ।
ਅ, ਸਰ, ਇੱਕ ਦੱਸਿਆ ਜਾ ਰਿਹਾ ਨੇਪਾਲ ਬਾਰਡਰ ਤੋਂ ਜਿਹੜਾ ਰ- ਰੇਪ ਦਾ ਆਰੋਪੀ ਹੈਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜਿੱਤੇ ਦੋ ਲੱਖ ਰੁਪਏ ਜੁਰਮਾਨਾ ਵੀ ਰੱਖਿਆ ਸੀ।
ਇੱਕ ਮੁਕੱਦਮਾ ਇੱਕ ਸੌ ਦਸ ਨੰਬਰ ਮਿਤੀ ਉਨੱਤੀ ਬਾਰਾਂ ਤੇਈ ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ ਚਾਰ ਸਾਢੇ ਚਾਰ ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਤਵ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ।
ਹਾਂਜੀ।
ਜਿਸ ਦੇ ਸਬੰਧ ਵਿੱਚ ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ।
ਜੀ
ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਜੀ
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ ਉਨੱਤੀ ਬਾਰਾਂ ਤੇਈ ਦਾ ਜੀ।
ਜੀ ਇਹਦੇ 'ਚ
ਅੱਛਾ ਜੀ।
ਹਾਂਜੀ, ਇੱਕ
ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ ਹੈ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਕਹਿਣ ਦਾ ਮਤਲਬ ਹਜੇ ਅਰੈਸਟ ਨਹੀਂ ਹੋਇਆ?
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ ਐਸ ਐਚ ਓ ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ ਨੇ।
ਤੇ ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਕੀ ਲੱਗਦਾ ਫੜ ਲਿਆ ਗਿਆ?
ਹਾਂ, ਉਹ- ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ।
ਜੀ।
ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਸਾਨੂੰ ਦਿੱਤੀ ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਹਾਲੇ ਨਹੀਂ ਫੜਿਆ ਗਿਆ? ਜਿਹੜੀਆਂ ਅਖਬਾਰਾਂ 'ਤੇ ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਫੇਕ ਹੈ ਜੀ।
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ ਇਸ ਸੰਬੰਧੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।